ਤੇ ਚੱਲਦੇ ਆਂ ਵੀ ਆਪਾਂ ਸਾਰੇ ਜਾਣਦੇ ਆਂ ਵੀ ਦਿੱਲੀ ਜੁੰਡਲੀ ਤੇ ਭਗਵੰਤ ਮਾਨ ਦਾ ਧੜਾ, ਦੋਹਾਂ 'ਚ ਮਤਲਬ ਮਸਲਾ ਜ਼ਰੂਰ ਚੱਲਦਾ ਪਾਵਰ ਸ਼ਿਫਟਿੰਗ ਦਾ। ਜਿਵੇਂ ਹੀ ਦਿੱਲੀ ਦੀਆਂ ਉਹ ਵਿਧਾਨ ਸਭਾ ਚੋਣਾਂ ਹਾਰ ਕੇ ਕੇਜਰੀਵਾਲ, ਸਿਸੋਦੀਆ ਇੱਥੇ ਆਏ ਨੇ, ਸੋ ਵਿੱਚ ਇਹ ਵੀ ਸੰਭਾਵਨਾਵਾਂ ਨਿਕਲ ਕੇ ਆਉਂਦੀਆਂ ਜਾਂ ਰੌਲੇ ਵੀ ਭਗਵੰਤ ਮਾਨ ਨੂੰ ਬਦਲਣਗੇ। ਕਿਤੇ ਇਹ ਤਾਂ ਨਹੀਂ ਵੀ ਜਿਹੜਾ ਇਹਦਾ ਰੌਲਾ ਗੋਲਾ, ਇਹਦਾ ਬੋਲਣਾ ਹਰਮੀਤ ਸਿੰਘ ਪਠਾਨ ਮਾਜਰਾ ਦਾ, ਇਹ ਸਾਰਾ ਭਗਵੰਤ ਮਾਨ ਸਾਹਿਬ ਦੇ ਇੱਕ ਤੈਅ ਨੀਤੀ ਦੇ ਮੁਤਾਬਕ ਹੋਇਆ ਹੋਵੇ? ਕਿਉਂਕਿ ਜੇ ਆਪਾਂ ਦੇਖਦੇ ਹਾਂ ਕਿਸੇ ਨਾ ਕਿਸੇ ਵਿਧਾਇਕ, ਜਿਹੜੇ ਬਾਨਵੇਂ ਵਿਧਾਇਕ ਨੇ, ਉਹਨਾਂ ਚੋਂ ਇੱਕ ਨੂੰ ਤਾਂ ਕੋਈ ਧਿਰ ਬਣ ਕੇ ਆਪਣੇ ਮੋਢਿਆਂ ਤੋਂ ਲੈ ਕੇ ਬੋਲਣਾ ਹੀ ਪੈਣਾ, ਤਾਂ ਹੋ ਸਕਦਾ ਵੀ ਉਹ ਸਾਰੀ ਮਤਲਬ ਜ਼ਿੰਮੇਵਾਰੀ ਫੁੱਫੜ ਨੇ ਲਈ ਹੋਵੇ, ਹਨਾ? ਇਹ ਵੀ ਹੋ ਸਕਦਾ। ਬਾਕੀ ਇਹ ਬਾਈ ਸਿਆਸਤ ਆ, ਬਚ ਕੇ ਰਹੋ, ਸੋਚ ਸਮਝ ਕੇ ਚੱਲੋ। ਪਹਿਲਾਂ ਆਪਾਂ ਦੇਖਿਆ ਵੀ ਟਰੈਕਟਰ ਵਾਲੀ ਗੁੱਡੀ ਆ ਜਿਹੜੀ, ਉਹਦੇ ਮਸਲੇ 'ਚ ਕੀ ਹੋਇਆ, ਕੀ ਨਿਕਲਿਆ। ਸੋ ਇੱਥੇ ਸਭ ਕੁਝ ਸੌਖਾ ਨਹੀਂ ਹੁੰਦਾ, ਇਹ ਸਮੇਂ ਨਾਲ ਪਤਾ ਲੱਗਣਾ। ਬਾਕੀ ਨਾ ਤਾਂ ਬਾਈ ਸਰਕਾਰ ਸਹੀ ਆ, ਨਾ ਇਹ ਸਹੀ ਆ। ਜੇ ਸਰਕਾਰ ਸਹੀ ਹੁੰਦੀ ਤਾਂ ਪ- ਪਰਚਾ ਉਦੋਂ ਕਰਦੀ ਜਦੋਂ ਦੋ ਹਜ਼ਾਰ ਬਾਈ ਚ ਵਿਧਾਇਕ ਬਣਿਆ ਸੀ, ਜਦੋਂ ਕਿ ਮੈਂ ਨਾਂ ਨਹੀਂ ਲੈਣਾ ਚਾਹੂੰਗਾ, ਉਹ ਬੀਬੀ ਜੀ ਸੋਸ਼ਲ ਮੀਡੀਆ ਤੇ ਬੜੇ ਐਕਟਿਵ ਨੇ, ਉਹਨਾਂ ਨੇ ਵਿਆਹ ਦੀਆਂ ਫੋਟੋਆਂ ਵੀ ਪਾਈਆਂ ਤੀਆਂ। ਸੋ ਜਦੋਂ ਰੌਲਾ ਗੋਲਾ ਪਾਉਂਦੇ ਤੇ ਤੇ ਪਿੱਟ ਸਿਆਪਾ ਕਰਦੇ ਤੇ, ਇਸ ਦਾ ਮਤਲਬ ਵੀ ਭਗਵੰਤ ਸਰਕਾਰ ਵੀ ਹਲੇ ਤੱਕ ਉਹਨਾਂ ਨੂੰ ਬਲੈਕਮੇਲ ਕਰਦੀ ਰਹੀ। ਸੋ ਬਾਈ ਇਹ ਵੀ ਖੁੱਲ੍ਹ ਕੇ ਕਾਲੇ ਕੰਮ ਕਰਦਾ ਰਿਹਾ ਤੇ ਬੜੀਆਂ ਕੰਪਲੇਂਟਾਂ ਨੇ ਬਹੁਤੇ ਛੋਟੇ ਬੜੇ ਕੰਮਾਂ ਦੀਆਂ। ਤੇ ਮੇਰੀ ਬੇਨਤੀ ਆ ਇਹਨਾਂ ਦੇ ਪ- ਹਲਕੇ ਦੇ ਲੋਕਾਂ ਨੂੰ, ਜਿਹੜੇ ਇਹਨਾਂ ਦੇ ਵੀ ਕਾਲੇ ਕੰਮ ਕਰੇ ਹੋਏ, ਮੇਰੇ ਆਹ ਵੀਡੀਓ ਦੇ ਕਮੈਂਟਾਂ 'ਚ ਜ਼ਰੂਰ ਕਰ ਦਿਓ। ਸੋ ਮੇਰੀ ਅਪੀਲ ਆ, ਹਰ ਕੋਈ ਪੰਜਾਬ ਦਰਦੀ ਨਹੀਂ ਹੁੰਦਾ। ਸੱਤਾ ਭੋਗ ਕੇ ਆਖਰੀ ਦਿਨਾਂ 'ਚ ਜਾਂ ਤੁਹਾਡੇ ਛਿੱਤਰ ਖਾਣ ਦਾ ਵੇਲਾ ਆਇਆ ਤੇ ਉੱਪਰੋਂ ਆਪਣੀ ਪਾਰਟੀ ਦੇ ਵੀ ਛਿੱਤਰ ਪਏ, ਸੋ ਉਦੋਂ ਪੰਜਾਬ ਦਰਦ ਜਾਗ ਗਿਆ। ਹਮੇਸ਼ਾ ਇਤਬਾਰ ਨਾ ਕਰਿਆ ਕਰੋ, ਦੇਖਿਆ ਕਰੋ, ਪਰਖਿਆ ਕਰੋ, ਸਮਾਂ ਦਿਆ ਕਰੋ ਕਿਸੇ ਮਸਲੇ ਤੇ ਬੋਲਣ ਲੱਗੇ। ਇਹ ਦੇਖਿਆ ਕਰੋ ਵੀ ਕਿਸੇ ਥੋੜ੍ਹਾ ਸਮਾਂ ਪਾ ਕੇ ਵੀ ਕਿਸੇ ਮਸਲੇ ਤੇ ਕਿ- ਕਿਸੇ ਪਟਾਰੇ ਚੋਂ ਕੀ ਨਿਕਲ ਕੇ ਆਉਂਦਾ, ਕੁਛ ਵੀ ਨਿਕਲ ਸਕਦਾ। ਸੋ ਸਾਰੀਆਂ ਗੱਲਾਂ ਨੇ।